ਤੇ ਕੀ ਕਰਨ ਮਾਵਾਂ ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ।
ਹੂੰ
ਹੋਰ ਬੇਟਾ ਤੈਨੂੰ ਕੀ ਦੱਸੀਏ? ਨੂੰ ਖਰੇ ਕੀ ਆਮਦਨ ਹੈ ਚਿੱਟਾ ਵੇਚਣ ਦੀ?
ਹੂੰ
ਆਈ ਤਾਂ ਹੱਥ ਜੋੜਨੇ ਆ ਵੀ ਕਿਤੇ ਸਰਕਾਰ ਵੀ ਇਸ ਪਾਸੇ ਆ ਜਾਵੇ, ਆਉਣ ਵਾਲੀ ਪੀੜ੍ਹੀ ਸੁਧਰ ਜਾਵੇ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਕਿ ਨਾ? ਨੌਜਵਾਨ ਨੇ ਤਾਂ ਫਿਰਦੇ ਨੇ ਵਿਚਾਰੇ ਝੂਲਦੇ ਤੇ ਆ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਆ ਹੁਣ ਨਿੱਕੀਆਂ ਨਿੱਕੀਆਂ ਬੇਟੀਆਂ ਨੇ ਇਹਦੀਆਂ।
ਹੂੰ
ਬੇਟਾ ਤਾਂ ਕੋਈ ਹੈ ਨਹੀਂ ਦਾ।
ਆਹ ਸੱਤ ਧੀਆਂ ਹੀ ਦੱਸਦੇ।
ਇੱਕ ਤਾਂ ਹਾਂਜੀ।
ਸੱਤ ਧੀਆਂ ਹੀ ਆ। ਧੀਆਂ ਹੀ ਆ
ਹਾਂਜੀ ਸੱਤ ਧੀਆਂ ਹੀ ਨੇ, ਇਹ ਕਿੱਧਰ ਜਾਏ?
ਮਾਂ ਜੀ।
ਹਾਂਜੀ।
ਨੌਜਵਾਨ ਪੁੱਤ ਚਲਾ ਗਿਆ।
ਹਾਂਜੀ।
ਤੇ ਕੀ ਇਹ ਜਵਾਕ ਰੁਕਦੇ ਨਹੀਂ ਨਸ਼ੇ ਤੋਂ?
ਰੁਕਦੇ ਹੋਣ ਤਾਂ ਫੇਰ ਰੁਕ ਗਏ।
ਹੂੰ
ਵੇਚਣ ਵਾਲੇ ਨੀ ਪੁੱਤ ਰੁਕਦੇ ਪਏ, ਜਿਹੜੇ ਅਗਲੇ ਖਵਾ ਦਿੰਦੇ ਨੇ, ਆਂਦੇ ਨੇ ਘਰੋਂ ਜੋ ਮਰਜ਼ੀ ਲਿਆਓ। ਉਹ ਮੇਰੇ ਵਰਗੀ ਨੇ ਦੁਪੱਟੇ ਦੇ ਪੱਲੇ ਬੱਧੇ ਹੁੰਦੇ ਨੇ।
ਹਾਂ ਹੂੰ
500 ਰੁਪਈਆ ਜਾਂ 200 ਤੋ ਮਾਂ ਦੇ ਗਲ ਪੈ ਕੇ ਲੈ ਜਾਂਦੇ, ਤੇ ਕੀ ਕਰਨ ਮਾਵਾਂ?
ਹੂੰ ਹੂੰ
ਮਾਵਾਂ ਕੀ ਕਰਨ? ਮਾਵਾਂ ਮਾਰੀ ਦੀਆਂ ਫੜਾ ਦਿੰਦੀਆਂ, ਟੱਕਰਾਂ ਮਾਰਦੇ ਨੇ, ਭਾਂਡੇ ਵੇਚਦੇ ਨੇ, ਲੋਹੇ ਲੰਗੜ ਲਾਏ ਜਾਂਦੇ ਨੇ ਘਰਾਂ ਚੋਂ, ਨਲਕੇ ਪੱਟ ਪੱਟ ਲਾਏ ਜਾਂਦੇ ਨੇ ਕੰਧਾਂ ਕੋਲੇ ਪੱਟ ਪੱਟ ਇੱਟਾਂ ਵੇਚੀ ਜਾਂਦੇ ਨੇ।
ਹੂੰ
ਹੋਰ ਬੇਟਾ ਤੈਨੂੰ ਕੀ ਦੱਸੀਏ?
ਇਹ ਤੇ ਨਸ਼ਾ ਅ, ਨਸ਼ਾ ਲੈਂਦੇ ਕਿੱਥੋਂ ਆ?
ਆ
ਆਮ ਹੀ ਵੇ।
ਪੁੱਤ ਆਪਾਂ ਨੂੰ ਕੀ ਪਤਾ ਹੈ?
ਨਹੀਂ ਤੇ ਫਿਰ ਆਹ ਸਭ ਕੁਝ ਵੇਚ ਕੇ ਤੇ ਪੁਲਿਸ ਜਾਂ ਸਰਕਾਰ ਰੋਕਦੀ ਨਹੀਂ ਨਸ਼ੇ ਨੂੰ?
ਹਾਂ ਤੇ ਰੋਕਦੇ ਹੋਣ ਤਾਂ ਪਿਓ ਤਾਂ ਇੱਥੋਂ ਤੱਕ ਕਿ ਗੱਲ ਜਾਵੇ ਰੋਕ ਪਈ ਨਹੀਂ ਹਾਲੇ।
ਹੂੰ ਹੂੰ
ਹਾਂ, ਆਪਣੇ ਪਿੰਡ 'ਚ ਤਾਂ ਰੋਕ ਬਿਲਕੁਲ ਨਹੀਂ ਪਈ। ਪੈ ਜਾਵੇ ਨਾ ਤੇ ਅਜੇ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਬੇਟਾ। ਆਉਣ ਵਾਲੀਆਂ ਜਿਹੜੇ ਨੇ ਨਾ ਬੱਚੇ, ਇਹਨਾਂ ਦੇ ਵੀ ਕਿਤੇ ਜ਼ਿੰਦਗੀ ਚੰਗੀ ਬਣ ਜਾਵੇ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿਣਾ ਚਾਹਨੇ ਹੱਥ ਜੋੜਨੇ ਵੀ ਨਸ਼ਾ ਜਿਹੜਾ ਨਾ ਰੋਕੋ।
ਹੂੰ
ਹੱਥ ਜੋੜਨੇ।
ਹੂੰ।
ਇਹ ਨਸ਼ੇ ਦਾ ਪਹਿਲਾਂ ਨਸ਼ਾ ਕਰਦਾ ਸੀ, ਸੱਤ ਧੀਆਂ ਨੇ।
ਹਾਂ।
ਤੇ ਨਸ਼ੇ ਦੇ ਕਾਰਨ ਹੀ ਇਹ ਮੌਤ ਹੋ ਗਈ ਚੋਕਰੀ ਵਰਗੀ
ਓਕੇ ਤੇ ਇਹਨੂੰ ਪਹਿਲਾਂ ਅ, ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਬਹੁਤ ਕੋਸ਼ਿਸ਼ ਕੀਤੀ ਪਰ ਨਹੀਂ ਹਟਿਆ। ਹਾਂਜੀ। ਤੇ ਉਹ ਜਿੰਨੀ ਦਿਹਾੜੀ ਲਿਆਉਂਦਾ 7-800 ਰੁਪਏ ਦਿਹਾੜੀ, ਮਿਸਤਰੀ ਸੀ, ਠੇਕੇਦਾਰ ਸੀ, ਤੇ ਉਹ ਬੱਚਿਆਂ ਦਾ ਰੁਜ਼ਗਾਰ ਨਹੀਂ ਚੱਲਦਾ ਸੀ, ਨਾਲ ਨਸ਼ਾ ਵੀ ਕਰਦਾ ਸੀ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ
ਅਸੀਂ ਸਰਕਾਰ ਅੱਗੇ ਇਹ ਮੰਗ ਨੇ ਨਸ਼ਾ ਬੰਦ ਹੋ ਜਾਵੇ। ਇਹ ਬਦਲਾਅ ਹੈ ਭਗਵੰਤ ਮਾਨ ਦਾ ਜਿਹੜਾ ਬਦਲਾਅ ਕਹਿੰਦੇ ਬ- ਪੰਜ ਸਾਲ ਚ ਬਦਲਾਅ ਲੈ ਕੇ ਆਵਾਂਗੇ, ਇਹ ਬਦਲਾਅ ਲੈ ਕੇ ਆਇਆ ਜੀ ਵੀ ਨੌਜਵਾਨ ਨੌਜਵਾਨ ਘਰ ਘਰ ਨੌਜਵਾਨ ਹੀ ਪਿਆ ਹੈ, ਜਿੱਥੇ ਕੋਈ ਨਸ਼ੇ ਵਾਲੇ ਪਿਆ।
ਹੂੰ
ਇਹ ਬਦਲਾਅ ਹੈ ਭਗਵੰਤ ਮਾਨ ਦਾ, ਅਜੇ ਤੱਕ ਹੋਰ ਕੋਈ ਬਦਲਾਅ ਨਹੀਂ ਆਇਆ ਕੋਈ ਠੱਲ ਨਹੀਂ ਕਿਸੇ ਤਰ੍ਹਾਂ ਦੀ।
ਕੋਈ ਠੱਲ ਠੁੱਲ ਨਹੀਂ ਪਈ? ਮਤਲਬ ਹਰ ਘਰ ਚ ਨੌਜਵਾਨ ਨਸ਼ਾ ਹੀ ਹੋ ਚੁੱਕਾ
ਘਰ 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 ਚ ਨੌਜਵਾਨ ਨਸ਼ੇ ਵਾਲਾ ਹੈ।
ਬੁੜੀਆਂ ਪੋਚੇ ਲਾ ਲਾ ਤੇ ਖਵਾਉਂਦੀਆਂ।
ਓਕੇ ਤੇ ਇੰਨਾ ਇੰਨਾ ਉਹ ਅ, ਘਰ ਦਾ ਸਮਾਨ ਵੇਚ-ਵੂਚ ਲਈ ਜਾਂਦੇ, ਕੋਈ ਰੋਕ ਟੋਕ ਨਹੀਂ
ਵੇਚ ਵੇਚ ਲਈ ਕੋਈ ਇੱਟਾਂ ਵੇਚੀ ਜਾਂਦਾ, ਕੋਈ ਗਾਡਰ ਵੇਚੀ ਜਾਂਦਾ, ਕੋਈ ਘਰ ਦਾ ਆਟਾ ਹੀ ਵੇਚੀ ਜਾਂਦਾ, ਕਣਕ ਵੇਚੀ ਜਾਂਦਾ, ਨਸ਼ਾ ਕੀਤੀ ਜਾਂਦੇ ਨੇ ਨੌਜਵਾਨ ਗੱਭਰੂ।
ਕੋਈ ਠੱਲ ਪਾਉਣ ਵਾਲਾ ਨਹੀਂ ਹੈਗਾ
ਕੋਈ ਠੱਲ ਪਾਉਣ ਵਾਲਾ ਨਾ ਪੰਜਾਬ ਸਰਕਾਰ ਨੇ ਅਜੇ ਤੱਕ ਠੱਲ ਪਾਈ, ਨਾ ਹੀ ਪੈਣੀ ਇਹਨਾਂ ਕੋਲੇ ਬਈ ਪੰਜਾਂ ਸਾਲ ਬਦਲਾਅ ਇਹਨੇ ਹੀ ਕੀਤਾ, ਹੋਰ ਕੁਝ ਨਹੀਂ ਕਰ ਸਕਦਾ।
ਹੂੰ ਤੇ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਗਵੰਤ ਮਾਨ ਨੂੰ ਕਹਿੰਦਾ ਜਿਹੜਾ ਡੇਢ ਸਾਲ ਰਹਿ ਗਿਆ, ਡੇਢ ਸਾਲ 'ਚ ਕੁਝ ਕਰ ਦੇਵੇ, ਸਾਢੇ ਤਿੰਨਾਂ ਸਾਲਾਂ 'ਚ ਕੁਝ ਨਹੀਂ ਹੋਇਆ, ਡੇਢ ਸਾਲ 'ਚ ਕੁਝ ਕਰ ਦੇਵੇ।
ਹੂੰ।